ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮੈਂ ਨਮਕ ਬਾਰੇ ਦੱਸਣਾ ਚਾਹੂੰਗਾ। ਕੋਈ ਕਹਿੰਦਾ ਵੀ ਸੇਦਾ ਨਮਕ ਘਰੇ ਵਰਤਣਾ ਚਾਹੀਦਾ, ਕੋਈ ਕਹਿੰਦਾ ਆਮ ਜਿਹੜਾ ਚਿੱਟਾ ਸਾਲਟ ਆ ਇਹ ਘਰੇ ਵਰਤਣਾ ਚਾਹੀਦਾ। ਤੇ ਇਹਨਾਂ ਵਿੱਚ ਦੋਵਾਂ ਨਮਕਾਂ ਵਿੱਚ ਜਿਹੜਾ ਡਿਫਰੈਂਸ ਹੁੰਦਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹਦੇ ਵਿੱਚ ਕੀ ਗੁਣ ਹੁੰਦੇ ਆ ਤੇ ਕਿਹੜਾ ਕਦੋਂ ਵਰਤਣਾ ਤੇ ਕਿਹੜਾ ਕਦੋਂ ਵਰਤਣਾ। ਸਰ, ਨੰਬਰ ਇੱਕ ਜਿਹੜਾ ਆਪਣਾ ਚਿੱਟਾ ਨਮਕ ਆ, ਇਹ ਸਿਰਫ ਹੁੰਦਾ, ਇਹਦੇ ਵਿੱਚ ਆਇਓਡੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਹੋਰ ਕੋਈ ਵੀ ਤੱਤ ਇਹਦੇ ਵਿੱਚ ਨਹੀਂ ਹੁੰਦਾ, ਜਿਹੜਾ ਕਿ ਆਪਣੇ ਬੱਚਿਆਂ ਵਾਸਤੇ ਆਇਓਡੀਨ ਬਹੁਤ ਜ਼ਰੂਰੀ ਹੁੰਦਾ ਉਹਨਾਂ ਦੇ ਵਿਕਾਸ ਵਾਸਤੇ, ਉਹਨਾਂ ਦੀ ਬੁੱਧੀ ਵਾਸਤੇ, ਤੇ ਇੱਕ ਆਪਣੇ ਗਲੇ ਦਾ ਥਾਇਰਾਇਡ ਜਿਨ੍ਹਾਂ ਨੂੰ ਹੁੰਦਾ, ਉਹਨਾਂ ਦੇ ਪੇਸ਼ੈਂਟਾਂ ਵਾਸਤੇ ਬਹੁਤ ਵਧੀਆ ਹੁੰਦਾ। ਤੇ ਚਿੱਟੇ ਨਮਕ ਵਿੱਚ ਸਿਰਫ ਆਇਓਡੀਨ ਹੁੰਦਾ, ਹੋਰ ਕੋਈ ਤੱਤ ਨਹੀਂ ਹੁੰਦਾ। ਤੇ ਦੂਸਰੇ ਨੰਬਰ ਤੇ ਆਪਣਾ ਆ ਜਾਂਦਾ ਸੇਦਾ ਨਮਕ। ਸੇਦੇ ਨਮਕ 'ਚ ਸਾਰੇ ਤੱਤ ਪਾਏ ਜਾਂਦੇ ਆ ਇਕੱਲੇ ਆਇਓਡੀਨ ਨੂੰ ਛੱਡ ਕੇ, ਉਹਦੇ ਵਿੱਚ ਆਇਓਡੀਨ ਨਹੀਂ ਹੁੰਦਾ। ਹੁਣ ਆਪਾਂ ਨੂੰ ਆਇਓਡੀਨ ਵੀ ਜ਼ਰੂਰੀ ਹੈ ਤੇ ਦੂਸਰੇ ਤੱਤ ਵੀ ਜ਼ਰੂਰੀ ਹੈ। ਇਸ ਕਰਕੇ ਆਪਾਂ ਦੋਵੇਂ ਨਮਕਾਂ ਨੂੰ ਵਰਤ ਸਕਦੇ ਹਾਂ। ਉਹਨਾਂ ਨੂੰ ਨ- ਵਰਤਣ ਵਾਸਤੇ ਇੱਕ ਟਾਈਮ ਤੁਸੀਂ ਸਬਜ਼ੀ ਮਤਲਬ ਕਿ ਸੇਦਾ ਨਮਕ ਦੀ ਬਣਾ ਲਓ ਤੇ ਦੂਸਰੀ ਸ਼ਾਮ ਦੇ ਵੇਲੇ ਦੂਸ ਦੀ ਸਾਦੇ ਨਮਕ ਦੀ ਬਣਾ ਲਓ। ਸੇਦਾ ਤੇ ਸਾਦਾ ਦੋਵੇਂ ਹੋ ਜਾਣਗੇ। ਦੋਵੇਂ ਨਮਕ ਵ- ਵਰਤੋ, ਜਿਹਦੇ ਨਾਲ ਤੁਹਾਨੂੰ ਸੇਦੇ ਦੇ ਜਿਹੜੇ ਨਮਕ ਦੇ ਵਿਟਾਮਿਨ ਆ ਉਹ ਵੀ ਮਿਲ ਸਕਦੇ ਆ ਤੇ ਜਿਹੜੇ ਵਾਈਟ ਜਿਹੜਾ ਤੁਹਾਡਾ ਨਮਕ ਹੈਗਾ, ਉਹਦੇ ਵਿੱਚ ਜਿਹੜੀ ਆਇਓਡੀਨ ਆ ਉਹਦੀ ਮਾਤਰਾ ਵੀ ਭਰਪੂਰ ਮਿਲ ਸਕੇ। ਧੰਨਵਾਦ।